ਜਿੱਥੋਂ ਤੱਕ ਤਾਂ ਰਿਵਰ ਵਾਟਰ ਦਾ ਸੰਬੰਧ ਹੈ ਤੇ SYL ਦਾ, ਇਹ ਪੰਜਾਬ ਲਈ ਖਾਸ ਤੌਰ ਤੇ, ਜਿਹੜੇ ਕਿ ਐਗਰੀਕਲਚਰ ਪ੍ਰੋਡਿਊਸ ਸਟੇਟ ਹੈ, ਸਾਰੇ ਕੰਟਰੀ ਨੂੰ ਅਨਾਜ ਦਾ ਭੰਡਾਰ ਦਿੰਦਾ ਹੈ, ਉਹਦੇ ਲਈ ਜਿੰਦ ਜਾਨ ਹੈ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਕਪੂਰੀ ਦੇ ਮਕਾਮ ਤੇ ਜਦੋਂ SYL ਦਾ ਟੱਕ ਲਾਇਆ ਗਿਆ ਹੈ, ਇਹ ਮਾਈਂਡ ਨਹੀਂ ਕਰਨਗੇ ਮੇਰੇ ਦੋਸਤ ਸਾਰੇ, ਉਦੋਂ ਪੰਜਾਬ ਤੇ ਹਰਿਆਣਾ ਤੇ ਸੈਂਟਰ 'ਚ ਤਿੰਨੇ ਥਾਂ ਤੇ ਕਾਂਗਰਸ ਦੀਆਂ ਸਰਕਾਰਾਂ ਸਨ। ਸ਼੍ਰੀਮਤੀ ਗਾਂਧੀ ਪ੍ਰਾਈਮ ਮਿਨਿਸਟਰ ਸੀ, ਪੰਜਾਬ ਦੇ ਵਿੱਚ ਸਰਦਾਰ ਦਰਬਾਰਾ ਸਿੰਘ ਸਨ, ਹਰਿਆਣੇ ਦੇ ਵਿੱਚ ਚੌਧਰੀ ਭਜਨ ਲਾਲ।
ਤੁਸੀਂ ਉੱਥੇ ਮੌਜੂਦ ਸੀ?
ਮੈਂ ਉਸ ਗੱਲ ਦਾ ਗਵਾਹ ਹਾਂ, ਜਦੋਂ ਉੱਥੇ ਟੱਕ ਲਾਇਆ ਮਿਸਿਸ ਇੰਦਰਾ ਗਾਂਧੀ ਨੇ ਜੀ। ਔਰ ਪ੍ਰਕਾਸ਼ ਸਿੰਘ ਬਾਦਲ ਉਦੋਂ ਕਪੂਰੀ ਦੇ ਅਸਥਾਨ ਤੇ ਬੈਠ ਕੇ ਹੱਥ ਹੁਲਾਰ ਹੁਲਾਰ ਕੇ ਇਹਨਾਂ ਨੇ ਇਸ ਦੀ ਵਿਰੋਧਤਾ ਕੀਤੀ ਸੀ।